ਸਵਾਗਤ ਹੈ ਤੁਹਾਡਾ Swaad Punjab Da ਚੈਨਲ ਤੇ। ਤੇ ਅੱਜ ਆਪਾਂ ਬਿਲਕੁਲ ਅਲੱਗ ਢੰਗ ਦੇ ਨਾਲ ਆਲੂ ਵਾਲੇ ਪਰੌਂਠੇ ਬਣਾਵਾਂਗੇ। ਆਲੂ ਵਾਲੇ ਪਰੌਂਠੇ ਬਣਾਉਣ ਲਈ ਆਲੂਆਂ ਨੂੰ ਮੈਂ ਇੱਥੇ 2 ਵਿਸਲਾਂ ਮਰਾ ਰਹੀ ਹਾਂ। ਹੁਣ ਇਸ ਵਿੱਚ ਮੈਂ ਧਨੀਆ, ਮੇਥੀ, ਅਦਰਕ, ਲਸਣ ਤੇ ਹਰੀ ਮਿਰਚ, ਇਸ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕੱਟ ਕੇ ਚੰਗੀ ਤਰ੍ਹਾਂ ਬਰੀਕ ਪੀਸ ਲੈਣਾ ਹੈ। ਇਸ ਦੇ ਨਾਲ ਜਿਹੜਾ ਆਲੂਆਂ ਦਾ ਟੇਸਟ ਹੈ ਜਾਂ ਆਲੂਆਂ ਦਾ ਪਰੌਂਠਾ ਜਿਹੜਾ, ਉਹ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦਾ ਹੈ। ਸੋ ਇਹਨਾਂ ਨੂੰ ਹੁਣ ਆਪਾਂ ਸਾਰੇ ਸਮਾਨ ਨੂੰ ਬਰੀਕ ਪੀਸ ਲੈਣਾ ਹੈ। ਤੇ ਲਓ ਜੀ, ਇਹ ਆਪਣਾ ਸਮਾਨ ਚੰਗੀ ਤਰ੍ਹਾਂ ਬਰੀਕ ਪੀਸਿਆ ਗਿਆ ਤੇ ਹੁਣ ਆਪਾਂ ਆਟੇ ਦੀ ਤਿਆਰੀ ਕਰ ਲੈਂਦੇ ਹਾਂ। ਆਟਾ ਮੈਂ ਛਾਣ ਲਿਆ ਹੈ। ਇਸ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਪਾ ਰਹੀ ਹਾਂ ਤੇ ਥੋੜ੍ਹੀ ਜਿਹੀ ਅਜਵਾਇਣ ਹੱਥਾਂ 'ਤੇ ਇਸ ਤਰ੍ਹਾਂ ਕਰਸ਼ ਕਰਕੇ ਪਾਵਾਂਗੀ। ਇਸ ਨਾਲ ਅਜਵਾਇਣ ਦਾ ਸਵਾਦ ਵੱਧ ਜਾਂਦਾ ਹੈ। ਹੁਣ ਆਟੇ ਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਆਟੇ ਨੂੰ ਗੁੰਨਾਂਗੇ। ਆਟਾ ਨਾ ਤਾਂ ਬਹੁਤ ਹੀ ਜ਼ਿਆਦਾ ਸਖਤ ਹੋਣਾ ਚਾਹੀਦਾ ਹੈ ਅਤੇ ਨਾ ਹੀ ਬਹੁਤ ਜ਼ਿਆਦਾ ਨਰਮ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਮੈਂ ਆਟੇ ਨੂੰ ਗੁੰਨ ਲਿਆ ਅਤੇ 5 ਤੋਂ 10 ਮਿੰਟ ਲਈ ਰੈਸਟ 'ਤੇ ਰੱਖ ਦੇਣਾ ਹੈ। ਜੀਰਾ ਪਾਊਡਰ ਤਿਆਰ ਕਰ ਰਹੀ ਹਾਂ ਮੈਂ। ਜੀਰੇ ਨੂੰ ਤਵੇ 'ਤੇ ਰੋਸਟ ਕਰ ਲਿਆ ਸੀ ਅਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਬਰੀਕ ਪੀਸ ਲਿਆ ਅਤੇ ਆਲੂ ਛਿੱਲ ਲਏ ਸੀਗੇ। ਆਲੂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਹੈ ਅਤੇ ਮੈਸ਼ ਹੋਣ ਤੋਂ ਬਾਅਦ ਵਿੱਚ ਇਸ ਵਿੱਚ ਆਪਾਂ ਜੋ ਗ੍ਰਾਈਂਡ ਕੀਤਾ ਸੀ ਸਮਾਨ, ਉਹ ਪਾ ਲਵਾਂਗੇ। ਥੋੜ੍ਹਾ ਜਿਹਾ ਪਿਆਜ਼ ਪਾ ਰਹੀ ਹਾਂ ਮੈਂ, ਅੱਧਾ ਚਮਚ ਰੋਸਟ ਜੀਰਾ ਪਾਊਡਰ ਪਾ ਰਹੀ ਹਾਂ ਮੈਂ। ਇਸ ਤੋਂ ਬਾਅਦ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਅਤੇ ਗਰਮ ਮਸਾਲਾ, ਸਵਾਦ ਅਨੁਸਾਰ ਨਮਕ ਅਤੇ ਥੋੜ੍ਹੀ ਜਿਹੀ ਅਜਵਾਇਣ ਪਾ ਰਹੀ ਹਾਂ। ਅਤੇ ਹੁਣ ਇਸ ਸਾਰੇ ਹੀ ਸਮਾਨ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਅਤੇ ਮਿਕਸ ਕਰਨੇ ਤੋਂ ਬਾਅਦ ਵਿੱਚ ਆਪਾਂ ਆਲੂ ਵਾਲੇ ਪਰੌਂਠੇ ਬਣਾਉਣ ਦੀ ਤਿਆਰੀ ਕਰ ਲੈਂਦੇ ਹਾਂ। ਆਟਾ ਗੁੰਨੇ ਨੂੰ ਵੀ 5 ਤੋਂ 10 ਮਿੰਟ ਹੋ ਗਏ ਨੇ। ਹੁਣ ਇਸ ਦੀ ਆਪਾਂ ਆਲੂ ਵਾਲੇ ਪਰੌਂਠੇ ਬਣਾਵਾਂਗੇ। ਪੇੜਾ ਆਪਾਂ ਨਾ ਹੀ ਬਹੁਤ ਜ਼ਿਆਦਾ ਵੱਡਾ ਰੱਖਣਾ ਅਤੇ ਨਾ ਹੀ ਛੋਟਾ ਰੱਖਣਾ। ਇਸ ਨੂੰ ਮੈਂ ਇਸ ਤਰ੍ਹਾਂ ਮੀਡੀਅਮ ਸਾਈਜ਼ ਦਾ ਹੀ ਲਿਆ ਹੈ ਅਤੇ ਇਸ ਵਿੱਚ ਆਪਾਂ 1 ਤੋਂ 1.5 ਚਮਚ ਜਿਹੜਾ ਆਲੂ ਦਾ ਮਟੀਰੀਅਲ ਹੈ, ਉਹ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਬੰਦ ਕਰ ਲਵਾਂਗੇ ਅਤੇ ਫਿਰ ਤੋਂ ਵਾਪਸ ਇਸ ਦਾ ਪੇੜਾ ਬਣਾ ਕੇ ਇਸ ਦੀ ਆਪਾਂ ਰੋਟੀ ਵੇਲ ਲੈਣੀ ਹੈ। ਰੋਟੀ ਵੇਲਦੇ ਸਮੇਂ ਆਪਾਂ ਨੇ ਬਹੁਤ ਜ਼ਿਆਦਾ ਜ਼ੋਰ ਦੇ ਨਾਲ ਰੋਟੀ ਨਹੀਂ ਵੇਲਣੀ, ਇਸ ਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਰੋਟੀ ਨੂੰ ਵੇਲਾਂਗੇ। ਰੋਟੀ ਆਲੂ ਵਾਲੀ ਬਣ ਕੇ ਤਿਆਰ ਹੈ ਅਤੇ ਹੁਣ ਇਸ ਨੂੰ ਮੈਂ ਤਵੇ 'ਤੇ ਸੇਕ ਰਹੀ ਹਾਂ। ਮੈਂ ਤਵੇ 'ਤੇ ਹੀ ਘਿਓ ਲਾ ਰਹੀ ਹਾਂ। ਤੁਸੀਂ ਚਾਹੋ ਤਾਂ ਰੋਟੀ ਦੇ ਪੱਕਣ ਤੋਂ ਬਾਅਦ ਵੀ ਤਵੇ ਤੋਂ ਉਤਾਰ ਕੇ ਰੋਟੀ 'ਤੇ ਥੋੜ੍ਹਾ ਘਿਓ ਲਾ ਸਕਦੇ ਹੋ। ਉਹ ਰੋਟੀ ਜਾਂ ਆਲੂ ਵਾਲਾ ਪਰੌਂਠਾ ਵੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਲੱਗਦਾ ਹੈ।
ਤੇ ਲਓ ਜੀ, ਆਪਣਾ ਆਲੂ ਵਾਲਾ ਪਰੌਂਠਾ ਬਿਲਕੁਲ ਡਿਫਰੈਂਟ ਟੇਸਟ ਦਾ ਬਣ ਕੇ ਤਿਆਰ ਹੈ। ਇਸ ਦੇ ਨਾਲ ਹੀ ਆਪਾਂ ਇਸੇ ਤਰ੍ਹਾਂ ਹੀ ਹੋਰ ਆਲੂ ਵਾਲੇ ਪਰੌਂਠੇ ਜਿਹੜੇ ਬਣਾ ਲੈਂਦੇ ਹਾਂ। ਇਹ ਵਾਲੇ ਪਰੌਂਠੇ ਬਹੁਤ ਹੀ ਜ਼ਿਆਦਾ ਆਸਾਨ ਢੰਗ ਦੇ ਨਾਲ ਬਣ ਜਾਂਦੇ ਆ ਤੇ ਇਸ ਵਿੱਚ ਅਦਰਕ, ਲਸਣ, ਮੇਥੀ ਤੇ ਧਨੀਆ ਪਾਉਣ ਦੇ ਨਾਲ ਇਸ ਦਾ ਟੇਸਟ ਜਿਹੜਾ ਬਿਲਕੁਲ ਡਿਫਰੈਂਟ ਹੋ ਜਾਂਦਾ ਹੈ। ਇਹ ਆਲੂ ਵਾਲੇ ਪਰੌਂਠੇ ਬਣਾਉਣ ਦੇ ਲਈ ਤੁਸੀਂ ਸੁੱਕੀ ਮੇਥੀ ਦਾ ਵੀ ਇਸਤੇਮਾਲ ਕਰ ਸਕਦੇ ਹੋ। ਇਸ ਨਾਲ ਵੀ ਇਹਨਾਂ ਦਾ ਟੇਸਟ ਜਿਹੜਾ ਆਲੂਆਂ ਦੇ ਪਰੌਂਠਿਆਂ ਦਾ ਟੇਸਟ ਸਵਾਦਿਸ਼ਟ ਲੱਗਦਾ ਹੈ। ਤੇ ਲਓ ਜੀ, ਆਲੂ ਵਾਲੇ ਪਰੌਂਠੇ ਆਪਣੇ ਬਣ ਕੇ ਤਿਆਰ ਨੇ। ਇਹ ਪਰੌਂਠੇ ਬਹੁਤ ਹੀ ਜ਼ਿਆਦਾ ਆਸਾਨ ਢੰਗ ਦੇ ਨਾਲ ਬਣ ਜਾਂਦੇ ਆ। ਜੇਕਰ ਤੁਹਾਡੇ ਆਲੂ ਪਰੌਂਠੇ ਤੋਂ ਬਾਹਰ ਨਿਕਲਦੇ ਨੇ ਤਾਂ ਤੁਸੀਂ ਵਿੱਚ ਭੁੱਜੇ ਹੋਏ ਛੋਲਿਆਂ ਦਾ ਜਿਹੜਾ ਪਾਊਡਰ ਹੈ ਆਲੂਆਂ ਦੇ ਵਿੱਚ ਪਾ ਸਕਦੇ ਹੋ ਤੇ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨੇ ਤੋਂ ਬਾਅਦ ਵਿੱਚ ਆਲੂ ਦੇ ਪਰੌਂਠੇ ਬਣਾ ਸਕਦੇ ਹੋ। ਇਸ ਨਾਲ ਆਲੂ ਪਰੌਂਠੇ ਤੋਂ ਬਾਹਰ ਨਹੀਂ ਨਿਕਲਣਗੇ। ਤੇ ਲਓ ਜੀ, ਆਪਣੇ ਆਲੂ ਵਾਲੇ ਪਰੌਂਠੇ ਜਿਹੜੇ ਬਿਲਕੁਲ ਅਲੱਗ ਟੇਸਟ ਦੇ ਨੇ ਬਣ ਕੇ ਤਿਆਰ ਨੇ। ਇਹ ਪਰੌਂਠੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੇ ਨੇ। ਇਸ ਆਲੂਆਂ ਦੀ ਰੈਸਪੀ ਦੇ ਪਰੌਂਠੇ ਨੂੰ ਆਪਣੇ ਘਰ ਜ਼ਰੂਰ ਟਰਾਈ ਕਰਨਾ। ਵੀਡੀਓ ਦੇਖਣ ਲਈ ਧੰਨਵਾਦ।